ਨੈਚੁਰਲ ਡਾਈ ਆਪਾਂ ਫਿਰ ਕਿਸ ਤਰ੍ਹਾਂ ਬਣਾ ਸਕਦੇ?
ਹਾਂ ਹਾਂ ਇਹ ਨਾ ਅ, ਮੈਂ ਐਕਚੁਅਲੀ ਕਾਫੀ ਟਾਈਮ ਪਹਿਲਾਂ ਨਾ ਇੱਕ ਰੈਮੇਡੀ ਦੇਖੀ ਸੀਗੀ, ਮੈਂ ਯੂਜ਼ ਬੜੀ ਕੀਤੀ, ਪਰ ਉਸ ਤੋਂ ਬਾਅਦ ਮੈਂ ਇੱਕ ਨਾ ਉਹ ਲੈ ਕੇ ਵੀ ਆਈ। ਅੱਜ ਕੱਲ੍ਹ ਉਹ ਚੱਲਿਆ ਹੋਇਆ ਨਾ ਡੱਬੀ ਦੇ ਵਿੱਚ ਕਿ ਤੁਸੀਂ ਉਹ ਥੋੜ੍ਹਾ ਜਿਹਾ ਲਾਓ, ਜਿੱਥੇ ਵੀ ਤੁਹਾਡੇ ਵਾਲ ਕਾਲੇ ਨੇ ਨਾ, ਤੁਸੀਂ ਲਾ ਲਓ, ਹਨਾ।
ਹੂੰ, ਕਾਲੇ ਹੋ ਜਾਂਦੇ ਜੀ।
ਤੇ ਮੈਨੂੰ ਲੱਗਿਆ ਕਿ ਇਹ ਤਾਂ ਯਾਰ ਮੇਰੀ ਦਾਦੀ ਪੜਦਾਦੀ ਬਣਾਉਂਦੇ ਹੁੰਦੇ ਸੀ, ਇਹ ਤੁਸੀਂ ਹੁਣ ਇਹਦੇ 'ਚ ਫੈਂਸੀ ਜਿਹਾ ਪਾ ਕੇ ਦੇਤਾ।
ਫੈਂਸੀ ਕੇ।
ਉਹਦੇ ਵਿੱਚ ਹੁਣ ਬਹੁਤ ਵਧੀਆ ਤਰੀਕਾ ਹੈਗਾ। ਉਹਦੇ 'ਚ ਤੁਸੀਂ ਕੀ ਕਰਨਾ, ਆਪਣੇ ਕਲੌਂਜੀ ਹਰ ਇੱਕ ਦੇ ਘਰ 'ਚ ਹੁੰਦੀ ਆ, ਲੋਹੇ ਦੀ ਕੜਾਈ ਹਰ ਘਰ 'ਚ ਮਿਲ ਜਾਂਦੀ ਆ।
ਬਿਲਕੁਲ। ਹੂੰ।
ਕਲੌਂਜੀ ਲੈ ਲਓ ਤੁਸੀਂ, ਲੋਹੇ ਦੀ ਕੜਾਈ ਨੂੰ ਚੰਗੇ ਤਰੀਕੇ ਨਾਲ ਗਰਮ ਕਰ ਲਓ। ਗਰਮ ਕਰਨ ਤੋਂ ਬਾਅਦ ਉਹਨੂੰ ਕੜਾਈ ਨੂੰ ਨਾ ਸਿਮ 'ਤੇ ਕਰ ਦਿਓ। ਜਿਹੜੀ ਅੱਗ ਆ ਉਹ ਬਹੁਤ ਜ਼ਿਆਦਾ ਤੇਜ਼ ਨਹੀਂ ਹੋਣੀ ਚਾਹੀਦੀ। ਉਹਦੇ ਵਿੱਚ ਕਲੌਂਜੀ ਪਾਓ, ਉਹਨੂੰ ਸੇਕ ਲਓ, ਚੰਗੇ ਤਰੀਕੇ ਨਾਲ ਸੇਕੋ।
ਜੀ।
ਕਲੌਂਜੀ ਜਦੋਂ ਤੁਸੀਂ ਚੱਕ ਕੇ ਦੇਖੋਗੇ ਨਾ, ਥੋੜ੍ਹੀ ਫੁੱਲਣੀ ਸ਼ੁਰੂ ਹੋ ਜਾਊਗੀ, ਕਾਲੇ ਵਾਲੀ ਕਲੌਂਜੀ ਕਹਿੰਦੇ ਆ ਨਾ ਆਪਾਂ ਪੰਜਾਬੀ 'ਚ ਨਾ, ਕਾਲੀ ਜਿਹੜੀ ਆਪਾਂ ਅਚਾਰ 'ਚ ਪਾਉਂਦੇ ਹਾਂ, ਹੈ ਨਾ।
ਫੁੱਲ। ਹੂੰ, ਜੀ, ਕਲੌਂਜੀ, ਕਲੌਂਜੀ ਹੁੰਦੀ ਹੈ, ਬਿਲਕੁਲ, ਜੀ, ਜੀ।
ਹਾਂ, ਠੀਕ ਹੈ। ਉਹ ਤੁਸੀਂ ਦੇਖੋਗੇ ਉਹ ਫੁੱਲਣੀ ਸ਼ੁਰੂ ਹੋ ਜੂਗੀ।
ਹੂੰ।
ਉਹਨੂੰ ਹੱਥ 'ਚ ਦਬਾ ਕੇ ਦੇਖਣਾ, ਉਹ ਤੁਹਾਡੇ ਨੈਚੁਰਲ ਉਹਦਾ ਆਇਲ ਛੁੱਟਣਾ ਸ਼ੁਰੂ ਹੋ ਜਾਊਗਾ ਅਤੇ ਕਲਰ ਆਉਣਾ ਸ਼ੁਰੂ ਹੋਊਗਾ।
ਛੁੱਟਣਾ ਹੈ। ਹੂੰ।
ਅਗਰ ਤਾਂ ਕਲਰ ਆਉਣਾ ਸ਼ੁਰੂ ਹੋ ਗਿਆ, ਮਤਲਬ ਉਹ ਰੈਡੀ ਆ। ਅਗਰ ਨਹੀਂ ਆਉਣਾ ਸ਼ੁਰੂ ਹੋਇਆ ਤਾਂ ਫਿਰ ਤੁਸੀਂ ਉਹਨੂੰ ਹਜੇ ਯੂਜ਼ ਨਾ ਕਰਿਓ।
ਹੂੰ।
ਉਹਨੂੰ ਤੁਸੀਂ ਕਲੌਂਜੀ ਨੂੰ ਕੀਤਾ, ਜਦੋਂ ਕਲਰ ਆ ਗਿਆ ਕਾਲਾ ਤੁਹਾਡੇ ਹੱਥ ਦੇ ਉੱਪਰ, ਉਹਨੂੰ ਬੰਦ ਕਰ ਦਿਓ ਗੈਸ ਨੂੰ। ਉਹਨੂੰ ਚਮਚੇ ਦੇ ਨਾਲ, ਕਿਸੇ ਚੀਜ਼ ਦੇ ਨਾਲ ਅੰਦਰ ਹੀ ਪੀਸ ਦਿਓ, ਨਹੀਂ ਤੁਸੀਂ ਗ੍ਰਾਈਂਡਰ ਨਾਲ ਪੀਸ ਕਰ ਦਿਓ।
ਹੂੰ।
ਉਹ ਪਾਊਡਰ ਨੂੰ ਡੱਬੀ 'ਚ ਬਣਾ ਕੇ ਰੱਖ ਲਓ ਤੁਸੀਂ, ਠੀਕ ਹੈ।
ਹੂੰ।
ਇਹਨੇ ਇਹਦੇ ਵਿੱਚ ਅਗਰ ਤੁਸੀਂ ਵਾਲਾਂ 'ਤੇ ਵੈਸੇ ਲਾਉਣੀ ਆ, ਹਲਕਾ ਜਿਹਾ ਕੋਈ ਵੀ ਇਹਦੇ ਵਿੱਚ ਵੈਸੇ ਆਇਲ ਯੂਜ਼ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਤੁਹਾਨੂੰ, ਕਿਉਂਕਿ ਕਲੌਂਜੀ ਦਾ ਨੈਚੁਰਲ ਆਇਲ ਹੀ ਇੰਨਾ ਹੁੰਦਾ।
ਆਇਲ ਹੁੰਦਾ।
ਉਹਨੂੰ ਵਾਲਾਂ 'ਤੇ ਲਾਓ ਤੁਸੀਂ, it's a natural dye.
ਹੂੰ। ਬਿਲਕੁਲ ਸਹੀ ਗੱਲ ਹੈ, ਇਹ ਤਾਂ ਘਰਾਂ 'ਚ ਹੀ ਚੀਜ਼ ਪਈ ਹੁੰਦੀ ਹੈ।
ਘਰੇ ਪਈ ਆ। ਔਰ ਇਹ ਐਦਾਂ ਅਚਾਰ 'ਚ ਪਾ ਦਿੰਦੇ ਆ।
ਆਪਾਂ ਅਚਾਰਾਂ 'ਚ ਪਾ ਦਿੰਦੇ ਹਾਂ।
ਕਿਉਂ ਹੁਣ ਅਚਾਰ ਦੇ ਵਿੱਚ ਕਿਉਂ ਪਾਉਂਦੇ ਸੀਗੇ ਸਾਡੇ ਬਜ਼ੁਰਗ? ਕਿਉਂਕਿ ਨਾਰਮਲੀ ਅਸੀਂ ਇਹ ਚੀਜ਼ਾਂ ਖਾਂਦੇ ਨਹੀਂ ਹੈਗੇ।
ਖਾਂਦੇ ਨੇ।
ਮੇਥੀ ਹੋ ਗਿਆ, ਕਲੌਂਜੀ ਹੋ ਗਿਆ, ਇਹ ਚੀਜ਼ਾਂ ਕਿਉਂ ਪਾਉਂਦੇ ਸੀ? ਬਜ਼ੁਰਗਾਂ ਨੂੰ ਇਹ ਸੀਗਾ ਕਿ ਇਹਨਾਂ ਨੇ ਐਵੇਂ ਨਹੀਂ ਖਾਣੇ ਹੈਗੇ, ਇਹਨਾਂ ਨੂੰ ਕਿਸੇ ਤਰੀਕੇ ਨਾਲ ਤਾਂ ਖਵਾ ਲਈਏ ਨਾ।
ਹੂੰ। ਜੀ।
ਹੁਣ ਮੇਰੇ ਅੰਬ ਦੇ ਅਚਾਰ ਦੇ ਵਿੱਚ ਉਹ ਵਿੱਚ ਹੀ ਸੌਂਫ ਵੀ ਲੱਗੀ ਹੁੰਦੀ ਆ, ਕਲੌਂਜੀ ਵੀ ਲੱਗੀ ਹੁੰਦੀ ਆ, ਮੈਂ ਸਭ ਖਾ ਜਾਂਦੀ ਹਾਂ।
ਹੂੰ।
ਵੈਸੇ ਮੈਨੂੰ ਕਹਿ ਮੈਨੂੰ ਕੌੜੀ ਲੱਗਦੀ ਆ, ਮੈਂ ਨਹੀਂ ਖਾਣੀ ਹੈਗੀ, ਹੈ ਨਾ, ਕਿਉਂਕਿ ਉਹ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਨੇ ਸਾਡੇ ਲਈ ਉਹ ਬਹੁਤ ਹੈਲਦੀ ਨੇ, ਨੈਚੁਰਲ ਕਹਿੰਦੇ ਹੁੰਦੇ ਨੇ, ਮਿਨਰਲਸ, ਵਿਟਾਮਿਨਸ ਸਭ ਮਿਲ ਜਾਣੇ ਨੇ ਤੁਹਾਨੂੰ ਇਹਦੇ ਵਿੱਚ।
ਕੌੜੀ ਲੱਗਦੀ, ਬਿਲਕੁਲ। ਹੂੰ। ਬਤਾ ਸਕਦੇ। ਹੂੰ। ਹੂੰ, ਨੈਚੁਰਲ ਡਾਈ ਆਪਾਂ ਫਿਰ ਕਿਸ ਤਰ੍ਹਾਂ ਬਣਾ ਸਕਦੇ?
ਹਾਂ ਹਾਂ ਇਹ ਨਾ ਅ, ਮੈਂ ਐਕਚੁਅਲੀ ਕਾਫੀ ਟਾਈਮ ਪਹਿਲਾਂ ਨਾ ਇੱਕ ਰੈਮੇਡੀ ਦੇਖੀ ਸੀਗੀ, ਮੈਂ ਯੂਜ਼ ਬੜੀ ਕੀਤੀ, ਪਰ ਉਸ ਤੋਂ ਬਾਅਦ ਮੈਂ ਇੱਕ ਨਾ ਉਹ ਲੈ ਕੇ ਵੀ ਆਈ।
ਹੂੰ।
ਅੱਜ ਕੱਲ੍ਹ ਉਹ ਚੱਲਿਆ ਹੋਇਆ ਨਾ ਡੱਬੀ ਦੇ ਵਿੱਚ ਕਿ ਤੁਸੀਂ ਉਹ ਥੋੜ੍ਹਾ ਜਿਹਾ ਲਾਓ, ਜਿੱਥੇ ਵੀ ਤੁਹਾਡੇ ਵਾਲ ਕਾਲੇ ਨੇ ਨਾ, ਤੁਸੀਂ ਲਾ ਲਓ, ਹੈ ਨਾ।
ਹੂੰ, ਕਾਲੇ ਹੋ ਜਾਂਦੇ ਜੀ।
ਤੇ ਮੈਨੂੰ ਲੱਗਿਆ ਕਿ ਇਹ ਤਾਂ ਯਾਰ ਮੇਰੀ ਦਾਦੀ ਪੜਦਾਦੀ ਬਣਾਉਂਦੇ ਹੁੰਦੇ ਸੀ, ਇਹ ਤੁਸੀਂ ਹੁਣ ਇਹਦੇ 'ਚ ਫੈਂਸੀ ਜਿਹਾ ਪਾ ਕੇ ਦੇਤਾ।
ਫੈਂਸੀ ਕੇ।
ਉਹਦੇ ਵਿੱਚ ਹੁਣ ਬਹੁਤ ਵਧੀਆ ਤਰੀਕਾ ਹੈਗਾ। ਉਹਦੇ 'ਚ ਤੁਸੀਂ ਕੀ ਕਰਨਾ, ਆਪਣੇ ਕਲੌਂਜੀ ਹਰ ਇੱਕ ਦੇ ਘਰ 'ਚ ਹੁੰਦੀ ਆ, ਲੋਹੇ ਦੀ ਕੜਾਈ ਹਰ ਘਰ 'ਚ ਮਿਲ ਜਾਂਦੀ ਆ।
ਬਿਲਕੁਲ। ਹੂੰ।
ਕਲੌਂਜੀ ਲੈ ਲਓ ਤੁਸੀਂ, ਲੋਹੇ ਦੀ ਕੜਾਈ ਨੂੰ ਚੰਗੇ ਤਰੀਕੇ ਨਾਲ ਗਰਮ ਕਰ ਲਓ। ਗਰਮ ਕਰਨ ਤੋਂ ਬਾਅਦ ਉਹਨੂੰ ਕੜਾਈ ਨੂੰ ਨਾ ਸਿਮ 'ਤੇ ਕਰ ਦਿਓ। ਜਿਹੜੀ ਅੱਗ ਆ ਉਹ ਬਹੁਤ ਜ਼ਿਆਦਾ ਤੇਜ਼ ਨਹੀਂ ਹੋਣੀ ਚਾਹੀਦੀ। ਉਹਦੇ ਵਿੱਚ ਕਲੌਂਜੀ ਪਾਓ, ਉਹਨੂੰ ਸੇਕ ਲਓ, ਚੰਗੇ ਤਰੀਕੇ ਨਾਲ ਸੇਕੋ।
ਜੀ।
ਕਲੌਂਜੀ ਜਦੋਂ ਤੁਸੀਂ ਚੱਕ ਕੇ ਦੇਖੋਗੇ ਨਾ, ਥੋੜ੍ਹੀ ਫੁੱਲਣੀ ਸ਼ੁਰੂ ਹੋ ਜਾਊਗੀ, ਕਾਲੇ ਵਾਲੀ ਕਲੌਂਜੀ ਕਹਿੰਦੇ ਆ ਨਾ ਆਪਾਂ ਪੰਜਾਬੀ 'ਚ ਨਾ, ਕਾਲੀ ਜਿਹੜੀ ਆਪਾਂ ਅਚਾਰ 'ਚ ਪਾਉਂਦੇ ਹਾਂ, ਹੈ ਨਾ।
ਫੁੱਲ। ਹੂੰ, ਜੀ, ਕਲੌਂਜੀ, ਕਲੌਂਜੀ ਹੁੰਦੀ ਹੈ, ਬਿਲਕੁਲ, ਜੀ, ਜੀ।
ਹਾਂ, ਠੀਕ ਹੈ।
ਉਹ ਤੁਸੀਂ ਦੇਖੋਗੇ ਉਹ ਫੁੱਲਣੀ ਸ਼ੁਰੂ ਹੋ ਜੂਗੀ। ਉਹਨੂੰ ਹੱਥ 'ਚ ਦਬਾ ਕੇ ਦੇਖਣਾ, ਉਹ ਤੁਹਾਡੇ ਨੈਚੁਰਲ ਉਹਦਾ ਆਇਲ ਛੁੱਟਣਾ ਸ਼ੁਰੂ ਹੋ ਜਾਊਗਾ ਤੇ ਕਲਰ ਆਉਣਾ ਸ਼ੁਰੂ ਹੋਊਗਾ।
ਛੁੱਟਣਾ ਹੈ। ਹੂੰ।
ਅਗਰ ਤਾਂ ਕਲਰ ਆਉਣਾ ਸ਼ੁਰੂ ਹੋ ਗਿਆ, ਮਤਲਬ ਉਹ ਰੈਡੀ ਆ। ਅਗਰ ਨਹੀਂ ਆਉਣਾ ਸ਼ੁਰੂ ਹੋਇਆ ਤਾਂ ਫਿਰ ਤੁਸੀਂ ਉਹਨੂੰ ਹਜੇ ਯੂਜ਼ ਨਾ ਕਰਿਓ।
ਹੂੰ।
ਉਹਨੂੰ ਤੁਸੀਂ ਕਲੌਂਜੀ ਨੂੰ ਕੀਤਾ, ਜਦੋਂ ਕਲਰ ਆ ਗਿਆ ਕਾਲਾ ਤੁਹਾਡੇ ਹੱਥ ਦੇ ਉੱਪਰ, ਉਹਨੂੰ ਬੰਦ ਕਰ ਦਿਓ ਗੈਸ ਨੂੰ। ਉਹਨੂੰ ਚਮਚੇ ਦੇ ਨਾਲ, ਕਿਸੇ ਚੀਜ਼ ਦੇ ਨਾਲ ਅੰਦਰ ਹੀ ਪੀਸ ਦਿਓ, ਨਹੀਂ ਤੁਸੀਂ ਗ੍ਰਾਈਂਡਰ ਨਾਲ ਪੀਸ ਕਰ ਦਿਓ।
ਹੂੰ।
ਉਹ ਪਾਊਡਰ ਨੂੰ ਡੱਬੀ 'ਚ ਬਣਾ ਕੇ ਰੱਖ ਲਓ ਤੁਸੀਂ, ਠੀਕ ਹੈ।
ਹੂੰ।
ਇਹਨੇ ਇਹਦੇ ਵਿੱਚ ਅਗਰ ਤੁਸੀਂ ਵਾਲਾਂ 'ਤੇ ਵੈਸੇ ਲਾਉਣੀ ਆ, ਹਲਕਾ ਜਿਹਾ ਕੋਈ ਵੀ ਇਹਦੇ ਵਿੱਚ ਵੈਸੇ ਆਇਲ ਯੂਜ਼ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਤੁਹਾਨੂੰ, ਕਿਉਂਕਿ ਕਲੌਂਜੀ ਦਾ ਨੈਚੁਰਲ ਆਇਲ ਹੀ ਇੰਨਾ ਹੁੰਦਾ।
ਆਇਲ ਹੁੰਦਾ।
ਉਹਨੂੰ ਵਾਲਾਂ 'ਤੇ ਲਾਓ ਤੁਸੀਂ, it's a natural dye.
ਹੂੰ। ਬਿਲਕੁਲ ਸਹੀ ਗੱਲ ਹੈ, ਇਹ ਤਾਂ ਘਰਾਂ 'ਚ ਹੀ ਚੀਜ਼ ਪਈ ਹੁੰਦੀ ਹੈ।
ਘਰੇ ਪਈ ਆ ਔਰ ਇਹ ਐਦਾਂ ਅਚਾਰ 'ਚ ਪਾ ਦਿੰਦੇ ਆ।
ਆਪਾਂ ਅਚਾਰਾਂ 'ਚ ਪਾ ਦਿੰਦੇ ਹਾਂ।
ਕਿਉਂ ਹੁਣ ਅਚਾਰ ਦੇ ਵਿੱਚ ਕਿਉਂ ਪਾਉਂਦੇ ਸੀਗੇ ਸਾਡੇ ਬਜ਼ੁਰਗ? ਕਿਉਂਕਿ ਨਾਰਮਲੀ ਅਸੀਂ ਇਹ ਚੀਜ਼ਾਂ ਖਾਂਦੇ ਨਹੀਂ ਹੈਗੇ।
ਖਾਂਦੇ ਨੇ।
ਮੇਥੀ ਹੋ ਗਿਆ, ਕਲੌਂਜੀ ਹੋ ਗਿਆ, ਇਹ ਚੀਜ਼ਾਂ ਕਿਉਂ ਪਾਉਂਦੇ ਸੀ ਬਜ਼ੁਰਗਾਂ ਨੂੰ? ਇਹ ਸੀਗਾ ਕਿ ਇਹਨਾਂ ਨੇ ਐਵੇਂ ਨਹੀਂ ਖਾਣੇ ਹੈਗੇ, ਇਹਨਾਂ ਨੂੰ ਕਿਸੇ ਤਰੀਕੇ ਨਾਲ ਤਾਂ ਖਵਾ ਲਈਏ ਨਾ।
ਹੂੰ। ਜੀ।
ਹੁਣ ਮੇਰੇ ਅੰਬ ਦੇ ਅਚਾਰ ਦੇ ਵਿੱਚ ਉਹ ਵਿੱਚ ਹੀ ਸੌਂਫ ਵੀ ਲੱਗੀ ਹੁੰਦੀ ਆ, ਕਲੌਂਜੀ ਵੀ ਲੱਗੀ ਹੁੰਦੀ ਆ, ਮੈਂ ਸਭ ਖਾ ਜਾਂਦੀ ਹਾਂ।
ਹੂੰ।
ਵੈਸੇ ਮੈਨੂੰ ਕਹਿੰਦਾ ਮੈਨੂੰ ਕੌੜੀ ਲੱਗਦੀ ਆ, ਮੈਂ ਨਹੀਂ ਖਾਣੀ ਹੈਗੀ, ਹੈ ਨਾ?
ਕੌੜੀ ਲੱਗਦੀ, ਬਿਲਕੁਲ। ਹੂੰ।
ਕਿਉਂਕਿ ਉਹ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਨੇ ਸਾਡੇ ਲਈ ਉਹ ਬਹੁਤ ਹੈਲਦੀ ਨੇ, ਨੈਚੁਰਲ ਕਹਿੰਦੇ ਹੁੰਦੇ ਨੇ, ਮਿਨਰਲਸ, ਵਿਟਾਮਿਨਸ ਸਭ ਮਿਲ ਜਾਣੇ ਨੇ ਤੁਹਾਨੂੰ ਇਹਦੇ ਵਿੱਚ।
ਬਹੁਤ ਅਸਰ। ਹੂੰ।